ਸੈਟੀ ਸਾਹਿਬ ਹੋਇਓ ਮਾੜਾ।
ਸਾਰਿਆਂ ਨੂੰ ਬੜਾ ਅੱਜ ਤੁਹਾਡਾ ਵੈਸੇ ਧੰਨਵਾਦ ਵੀ ਤੁਸੀਂ ਆਏ ਹੋ ਕਵਰ ਕਰਨ ਸਾਰਾ। ਆ ਜਿਹੜਾ ਪਿਛਲੇ ਕੁਝ ਦਿਨਾਂ 'ਚ ਇਹ ਵਿਵਾਦ ਹੋਇਆ, ਮੈਂ ਇਹ ਸਿਰਫ ਕਲੀਅਰ ਕਰਨਾ ਚਾਹੁੰਦਾ ਸੀ, because ਅੱਗੇ ਜਿਹੜੇ ਆਪਣਾ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ, ਅੱਗੇ ਲੋਕਲਾਈਜ਼ ਸੀਗਾ। ਹੁਣ ਜੋ ਇਹਨਾਂ ਦੀ ਮਾਨਤਾ ਹੈ ਆਲ ਓਵਰ ਦਾ ਵਰਲਡ ਆ ਬਹੁਤ, ਤੇ ਬਹੁਤ ਜਿਹੜੇ ਆਪਣੇ ਸਿੱਖ ਬਾਹਰੋਂ ਵੀ ਆਉਂਦੇ ਨੇ, ਤੇ ਜਿਹੜੀਆਂ ਕੁਛ ਆ ਵੀਡੀਓਜ਼ ਵਿਵਾਦ ਦੀਆਂ ਗਈਆਂ ਨੇ, ਇਹ ਵੇਖ ਕੇ ਹਰ ਇੱਕ ਸਿੱਖ ਦੇ, ਜਿਹੜਾ ਸਿੱਖ ਮਾਈਂਡਡ ਬੰਦਾ, ਉਹਦੇ ਮਨ ਨੂੰ ਠੇਸ ਲੱਗੀ। ਮੈਂ ਚਾਹੁੰਦਾ ਸੀ, ਖਾਸ ਕਰਕੇ ਮੈਂ ਜਨਰਲ ਸੈਕਟਰੀ ਹਾਂ ਫਾਊਂਡੇਸ਼ਨ ਦਾ, ਮੈਂ ਚਾਹੁੰਦਾ ਸੀ ਇਹਨੂੰ ਵਿਵਾਦ ਨੂੰ ਮੈਂ ਕਲੀਅਰ ਕਰਾਂ ਮਾੜਾ ਜਿਹਾ, ਤੁਹਾਨੂੰ ਸਾਰਾ ਡੂੰਘਾਈ 'ਚ ਜਾ ਕੇ ਮੈਂ ਦੱਸਾਂ। 26 ਤਰੀਕ ਨੂੰ ਹੋਇਆ ਇਹ ਹੈ ਵੀ ਕੁਝ ਆਪਣੇ ਨਿਹੰਗ ਵੀਰ ਜਿਹੜੇ ਨੇ, ਉਹਨਾਂ ਨੇ ਇੱਥੇ ਤੰਬੂ ਲਾ ਕੇ ਜੁੱਤੀਆਂ ਗੰਢਣ ਦੀ ਮਸ਼ੀਨ ਰੱਖੀ ਸੀ ਤੇ ਉਹ ਆਪਣਾ ਸੇਵਾ ਕਰ ਰਹੇ ਸੀ। ਅੱਛਾ, ਜਿੱਥੇ ਉਹਨਾਂ ਨੇ ਤੰਬੂ ਲਾਇਆ ਸੀ, ਉਹ ਜਗ੍ਹਾ ਸੀ ਲਾਂਘੇ 'ਚ, ਲੋਕਾਂ ਨੂੰ ਆਉਣ ਜਾਣ ਦੀ ਤਕਲੀਫ ਹੋ ਰਹੀ ਸੀ। ਉਹਦੇ ਵਾਸਤੇ ਮੈਨੇਜਮੈਂਟ ਕਮੇਟੀ ਨੇ ਉਹਨਾਂ ਨੂੰ ਆਖਿਆ ਵੀ ਤੁਹਾਨੂੰ ਹੋਰ ਕਿਤੇ ਅਸੀਂ ਭੇਜ ਦਿੰਨੇ ਆ, ਕਿਉਂਕਿ ਉਦੋਂ ਪਹਿਲਾਂ ਤਕਰੀਬਨ 30 ਸੰਸਥਾਵਾਂ ਨੇ ਐਸੀਆਂ ਜਿਨ੍ਹਾਂ ਨੇ ਆਪਣੇ ਸਟਾਲ ਲਾਏ ਆ, ਔਰ ਉਹ 'ਚ ਸੰਤਾਂ ਦੀ ਫੋਟੋ, ਆਪਣਾ ਬੰਦੀ ਸਿੰਘਾਂ ਦੀਆਂ ਫੋਟੋਆਂ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਫੋਟੋਆਂ, ਇਹ ਹਰ ਇੱਕ ਥਾਂ ਲੱਗੀਆਂ, ਇਕੱਲੀ ਇਹ ਨਹੀਂ। ਅੱਛਾ, ਜਦੋਂ ਇਹ ਗੱਲ ਹੋਈ ਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਫੋਟੋਆਂ ਨੇ ਤੇ ਜਿਹੜਾ ਆਪਣਾ ਸਟਾਲ ਸੀ, ਇੱਕ ਵਾਰੀ ਤੇ ਉਹਨਾਂ ਨੇ ਹਟਾ ਲਿਆ। ਉਦੋਂ ਬਾਅਦ ਅਗਲੇ ਦਿਨ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਆਏ, ਉਹਨਾਂ ਨੇ ਵੀ ਉਹਨਾਂ ਨੂੰ ਸੱਦਿਆ, ਮਤਲਬ ਉਹੋ ਜਿਹੀ ਕੋਈ ਗੱਲ ਹੋਈ ਨਹੀਂ। ਇਹ 26 ਤਰੀਕ ਦੀ ਗੱਲ ਹੈ ਤੇ 28 ਤਰੀਕ ਨੂੰ ਇਹ ਵਿਵਾਦ ਰੌਲਾ ਪੈ ਜਾਂਦਾ। ਜੇ ਵਿਵਾਦ ਹੁੰਦਾ ਤੇ ਉਦੋਂ ਹੀ ਇਹ ਪੈ ਜਾਣਾ ਸੀ। ਮੇਰਾ ਕਹਿਣ ਦਾ ਇਹ ਭਾਵ ਹੈ ਵੀ ਇਹ ਸਾਜ਼ਿਸ਼ ਸੀ। ਜਦੋਂ ਕੋਈ ਵੀ ਮਸਲਾ ਹੁੰਦਾ ਨਾ, ਆਪਾਂ ਭੜਕਾਊ, ਜਦੋਂ ਕੋਈ ਲੀਡਰ, ਪੋਲੀਟੀਕਲ ਲੀਡਰ ਵਿੱਚ ਪੈ ਜਾਂਦੇ ਨੇ ਤੇ ਲੋਕਾਂ ਨੂੰ ਅਨਫੋਰਚੂਨੇਟਲੀ ਭੜਕਾ ਕੇ ਉਹ ਯੂਥ ਨੂੰ ਇਸ ਪਾਸੇ ਲਾਇਆ ਜਾਂਦਾ। ਸੋ 28 ਤਰੀਕ ਨੂੰ ਆਹ ਵਿਵਾਦ ਸਾਰਾ ਹੋਇਆ। ਅੱਛਾ, ਉਦੋਂ ਪਹਿਲਾਂ ਕਰਨਲ ਸਾਹਿਬ, ਕਰਨਲ ਹਰੀਸਿਮਰਨ ਸਿੰਘ ਜੀ ਨੇ ਮਾਫੀ ਵੀ ਮੰਗੀ, ਤੇ ਮਾਫੀ ਮੰਗਣ ਤੋਂ ਬਾਵਜੂਦ ਇਹਨਾਂ ਦੀ ਕਾਰ ਨੂੰ ਅਟੈਕ ਕੀਤਾ ਗਿਆ। SHO ਸਾਹਿਬ ਨੇ ਚਲੋ ਬੜੇ ਬਹਾਦਰੀ ਨਾਲ ਮਤਲਬ ਇੰਜਰੀ ਤੋਂ ਬਚਾਇਆ, ਇਹ ਵਾਹਿਗੁਰੂ ਨੇ ਰੱਖ ਲਿਆ ਇਹਨਾਂ ਨੂੰ, ਨਹੀਂ ਤਾਂ ਕਸਰ ਉਹਨਾਂ ਵੱਲੋਂ ਕੋਈ ਨਹੀਂ ਸੀ। ਸੋ ਚਲੋ ਬਚਾ ਰਹਿ ਗਿਆ। ਪਰ ਇਹਦਾ ਇਹ ਮਤਲਬ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ ਵੀ ਇਹ ਆਦਮੀ ਹੈ ਕੌਣ ਹੈ। ਕਰਨਲ ਹਰੀਸਿਮਰਨ ਸਿੰਘ ਸੰਧੂ ਇੱਕ ਸਾਬਕਾ ਫੌਜੀ ਨੇ, ਗੁਰਸਿੱਖ ਮੇਰਾ ਖਿਆਲ ਨਹੀਂ ਵੀ ਜਿੰਨੀ ਇਹ ਸੇਵਾ ਜਾਂ ਦਿਲ ਤੋਂ ਭਾਵਨਾ ਰੱਖਦੇ ਨੇ ਬਾਬਾ ਦੀਪ ਸਿੰਘ ਲਈ, ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਇਹੋ ਜਿਹੇ ਹੁੰਦੇ ਆ। ਨਾਲੇ ਵਿਦਵਾਨ ਨੇ। ਇਹਨਾਂ ਨੇ ਜਿਹੜੀ ਕਿਤਾਬ ਲਿਖੀ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ, ਉਹਦਾ ਵਰਲਡ ਵਾਈਡ ਲਾਂਚ ਹੋਇਆ। ਉਹ ਹੁਣ ਮੈਂ ਕੱਲ੍ਹ ਪਰਸੋਂ ਦੀਆਂ ਵੀਡੀਓਜ਼ ਦੇਖ ਰਿਹਾ, ਉਹ ਜਿਹੜੀ ਜਿੱਥੇ ਜਿੱਥੇ ਇਹਨਾਂ ਦੀ ਕਿਤਾਬ ਲਾਂਚ ਹੋਈ ਆ ਉੱਥੇ ਅੰਗਰੇਜ਼ ਵੀ ਨੇ, ਇਹ ਚੰਗੇ ਸਕੂਲਾਂ ਦੇ ਪੜ੍ਹੇ ਨੇ, ਬਾਹਰਲੀ ਆਕਸਫੋਰਡ ਯੂਨੀਵਰਸਿਟੀ 'ਚ ਇਹਨਾਂ PhD ਕੀਤੀ ਆ ਮਿਲਟਰੀ ਹਿਸਟਰੀ ਤੇ। ਤੇ ਇਹ ਆਬਵੀਅਸਲੀ ਉਹ ਐਮਬੈਸੀ 'ਚ ਇਹੋ ਜਿਹੀਆਂ ਚੰਗੀਆਂ ਥਾਂ ਪੜ੍ਹੇ ਲਿਖੇ ਬੰਦੇ ਹੀ ਲਾਂਚ ਕਰਦੇ ਆ ਕਿਤਾਬਾਂ। ਸੋ ਉਹ ਵਿਵਾਦ ਇੱਕ ਹੋਰ ਤੁਰਿਆ ਵੀ ਇਹ ਜੀ ਰਾਅ ਦੇ ਏਜੰਟ ਨੇ, ਇਹ ਚੀਜ਼ਾਂ ਦਾ। ਸੋ ਇਸ ਕਰਕੇ ਮੈਂ ਉਂਝ ਤੁਹਾਨੂੰ ਹਿਸਟਰੀ ਦੱਸਦਾ, ਇਹ ਗੱਲ ਵੈਸੇ ਦੱਸਣੀ ਵਾਲੀ ਹੈ ਨਹੀਂ, ਪਰ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਕਰਨਲ ਸਾਹਿਬ ਨੇ ਆਪਣੇ ਪ੍ਰੋਵੀਡੈਂਟ ਫੰਡ ਤੋਂ 1 ਕਰੋੜ ਰੁਪਈਆ ਦਿੱਤਾ ਚੈੱਕ ਦੇ ਨਾਲ ਗੁਰਦੁਆਰਾ ਸਾਹਿਬ ਨੂੰ। ਤੇ ਜਿਹੜਾ ਬੰਦਾ ਇੰਨੀ ਸ਼ਰਧਾ ਰੱਖਦਾ ਉਹ ਗੁਰਦੁਆਰਾ ਸਾਹਿਬ ਦੇ ਕੋਈ ਉਲਟ ਜਾ ਸਕਦਾ ਖਿਲਾਫ ਜਾਂ ਸੰਤਾਂ ਦੇ? ਅੱਛਾ, ਸੰਤਾਂ ਦੀ ਮਿਹਰਬਾਨੀ ਨਾਲ ਹੀ ਇਹ ਸਾਰਾ ਕੁਝ ਉਹਨਾਂ ਦੇ ਕਰ ਕਲਮਾਂ ਨਾਲ ਇਹ ਸਥਾਪਿਤ ਹੋਇਆ, ਫੇਰ ਕਲਸ ਚੜਿਆ। ਹੁਣ ਇਹ ਸਾਰੀਆਂ ਚੀਜ਼ਾਂ ਦਾ ਆਹ ਵੇਖੋ, ਇਹ ਬਾਬਾ ਜੀ ਬਾਬਾ ਕੁਲਵੰਤ ਸਿੰਘ ਹੈੱਡ ਗ੍ਰੰਥੀ ਨੇ, ਇਹ 1980 ਦੇ ਨੇ। ਤੇ ਉਦੋਂ ਜਦੋਂ ਆਪਣੀ ਲਹਿਰ ਚੱਲਦੀ ਸੀ ਇੱਥੇ ਸਿੱਖੀ ਦੀ, ਉਦੋਂ ਇਹਨਾਂ ਨੇ ਬਹੁਤ ਪਰਿਵਾਰਾਂ ਨੂੰ ਵੀ ਬਚਾਇਆ, ਫਾਊਂਡੇਸ਼ਨ ਦਾ ਬੜਾ ਵੱਡਾ ਹੱਥ ਰਿਹਾ। ਹੁਣ ਆ ਜਿਹੜਾ ਸਭ ਤੋਂ ਇਲਾਕੇ ਦੇ ਆਪਣੇ, ਚਲੋ ਮੈਂ ਹੁਣ ਉਹ ਜਿਹੜਾ ਬੰਦਾ ਰਿਹਾ ਨਾ ਹੋਵੇ ਉਹਦੇ ਬਾਰੇ ਗੱਲ ਇਹੋ ਜਿਹੀ ਕਰਨੀ ਨਹੀਂ ਚਾਹੀਦੀ, ਪਰ ਬਾਬੇ ਪੂਹਲੇ ਨੂੰ ਹਟਾਉਣ ਵਾਲੇ ਜਿਹੜੇ ਇਹਨਾਂ ਤੋਂ ਪਹਿਲਾਂ ਪ੍ਰਧਾਨ ਸੀ ਕਰਨਲ GS Sandhu, ਉਹਨਾਂ ਦਾ ਯੋਗਦਾਨ ਹੈ, ਇਹ ਫਾਊਂਡੇਸ਼ਨ ਦਾ ਯੋਗਦਾਨ ਆ। ਆਹ ਕੈਪਟਨ ਬਲਵੰਤ ਸਿੰਘ ਇੱਥੇ ਬੈਠੇ ਨੇ, ਆਹ ਵੇਖ ਲਓ, ਕੈਪਟਨ ਸਾਹਿਬ ਨੇ ਨਾਲ ਪੂਰਾ ਸਾਥ ਦਿੱਤਾ। ਉਸ ਸੇਵਾ ਤੇ ਚਲੋ 2-4 ਪੈਸੇ ਮੇਰਾ ਵੀ ਯੋਗਦਾਨ ਸੀਗਾ। ਸੋ ਮੈਂ ਉਂਝ ਗੱਲ ਕਰਦਾ ਵੀ ਆਹ ਤਾਂ ਹਿਸਟਰੀ ਆ। ਅੱਛਾ, ਸਰਦਾਰ ਗੁਰਵਰਿਆਮ ਸਿੰਘ ਆਪ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੀ, ਇਹਨਾਂ ਦੇ ਤਾਇਆ ਜੀ ਕਰਨਲ ਸਾਹਿਬ ਉਹਨਾਂ ਦੇ ਭਤੀਜੇ ਨੇ। ਸੋ ਇਸ ਕਰਕੇ ਔਰ ਬੜੀ ਸੁਚੱਜੇ ਢੰਗ ਨਾਲ ਚਲਾਇਆ ਜਾਂਦਾ ਹੈ। ਪਰ ਕਈ ਵਾਰੀ ਇਹ ਹੋ ਜਾਂਦਾ ਜਦੋਂ ਗੁਰਦੁਆਰਾ ਸਾਹਿਬ ਜਾਂ ਕੋਈ ਵੀ ਸੰਸਥਾ ਜਿਹੜੀ ਜਦੋਂ ਵੱਧ ਜਾਂਦੀ ਹੈ, ਉਦੋਂ ਬਾਅਦ ਲੋਕਾਂ ਦੇ ਮਨ 'ਚ ਲਾਲਚ ਆਉਂਦਾ। ਇਹ ਕਾਫੀ ਕੁਝ ਪਿੰਡ ਦੇ ਕੁਝ ਬਾਹਰਲੇ ਸ਼ੈਤਾਨ ਅਨਸਰ ਸੀ ਜਿਨ੍ਹਾਂ ਨੇ ਪਲੈਨਿੰਗ ਕਰਕੇ 26 ਤੋਂ ਇਨਸੀਡੈਂਟ ਹੋਇਆ ਤੇ 28 ਤਰੀਕ ਨੂੰ ਇਹਨੂੰ ਅੰਜਾਮ ਦਿੱਤਾ। ਸੋ ਅੱਛਾ, ਉਦੋਂ ਬਾਅਦ ਸਾਰਿਆਂ ਤੋਂ ਮਾੜੀ ਗੱਲ ਜਿਹੜੀ ਆ, ਕਰਨਲ ਸਾਹਿਬ ਨੇ ਮਾਫੀ ਮੰਗੀ ਤਾਂ ਵੀ ਇਹਨਾਂ ਤੇ ਅਟੈਕ ਕੀਤਾ ਗਿਆ। ਉਦੋਂ ਬਾਅਦ ਫੋਟੋਆਂ ਲਾਈਆਂ ਗਈਆਂ ਤੇ ਆਹ ਵੇਖੋ, ਆਹ ਫੋਟੋਆਂ ਜਿਹੜੀਆਂ ਨੇ, ਆਹ ਪੈਰਾਂ ਤੇ ਉਹਨਾਂ ਨੇ ਆਪਣਾ ਫੋਟੋਆਂ ਲਾਈਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਤੇ ਸੰਤਾਂ ਦੀਆਂ। ਹੁਣ ਇਹੋ ਜਿਹੇ ਲੋਕ ਮਰਿਆਦਾ ਸਿਖਾਉਣਗੇ? ਦੱਸੋ, ਆਪਾਂ ਸਾਰੇ ਗੁਰੂ ਕੇ ਸਿੱਖ ਹਾਂ, ਇਹ ਇਹਨਾਂ ਤੋਂ ਮਰਿਆਦਾ ਸਿੱਖਣੀ ਹੈ? ਇੱਕ ਸ਼ਰੀਫ ਆਦਮੀ, 70 ਸਾਲ ਉਮਰ ਹੈ ਉਹਦੀ, ਉਹਦੇ ਤੇ ਤੁਸੀਂ ਅਟੈਕ ਕਰਦੇ ਹੋ ਤੇ ਉਦੋਂ ਬਾਅਦ ਆਹ ਹੁੱਲੜਬਾਜ਼ੀ ਕਰਦੇ ਹੋ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਸ਼ੈਤਾਨ ਬੰਦਿਆਂ ਨੂੰ।
ਇਹਨਾਂ ਦਾ ਪੱਖ ਵੀ ਸਾਹਮਣੇ ਆਇਆ ਹੈ ਕਿ ਇਹ ਅਣਜਾਣ ਦੇ, ਮਤਲਬ ਕਿ ਜਾਣਬੁੱਝ ਕੇ ਨਹੀਂ ਕੀਤਾ ਗਿਆ। ਜਦੋਂ ਫੋਟੋ ਲਾ ਕੇ ਉੱਪਰ ਆ ਰਹੇ ਸੀਗਾ ਤਾਂ ਉਸ ਟਾਈਮ ਜਿਹੜਾ ਕਿਸੇ ਨੇ ਫੋਟੋਆਂ ਖਿੱਚ ਲਈਆਂ। ਹਰਪਾਲ ਸਿੰਘ ਦਾ ਇੱਕ ਸੋਸ਼ਲ ਮੀਡੀਆ ਤੇ ਉਸੇ ਦੀ ਹੀ ਫੇਸਬੁੱਕ ਦੇ ਉੱਤੇ ਇੱਕ ਬਿਆਨ ਸਾਹਮਣੇ ਆਉਂਦਾ ਹੈ।
ਨਹੀਂ, ਬਿਲਕੁਲ ਠੀਕ ਹੈ, ਜੇ ਇਹੀ ਗੱਲ ਹੈ ਤੇ ਮਾਫੀ ਕਰਨਲ ਸਾਹਿਬ ਨੇ ਵੀ ਮੰਗੀ ਸੀ, ਜੇ ਮਾਫੀ ਮੰਗੀ ਸੀ ਤੇ ਫਿਰ ਉਦੋਂ ਬਾਅਦ ਚਲੋ ਬਹਿ ਕੇ ਗੱਲ ਕਰਦੇ, ਪਿਆਰ ਨਾਲ ਗੱਲ ਕਰਦੇ, ਇਹ ਦੁਬਾਰਾ ਮਾਫੀ ਮੰਗ ਲੈਂਦੇ। ਇਹਦੇ 'ਚ ਕੋਈ ਸ਼ਰਮ ਥੋੜੀ ਆ। ਆਪਾਂ ਨੂੰ ਜਿਹੜੀ ਸਾਨੂੰ ਸਿੱਖੀ ਨਤਮਸਤਕ ਹੋਣਾ ਥੱਲੇ ਆਪਾਂ ਨੂੰ ਇਹ ਸਿਖਾਉਂਦੀ ਆ ਹਲੀਮੀ। ਇਹ ਹਲੀਮੀ ਥੋੜੀ ਆ ਵੀ ਤੁਸੀਂ ਇੱਕ ਬੰਦੇ ਤੇ ਕਾਤਲਾਨਾ ਹਮਲਾ ਕਰੋ। ਇੰਸਪੈਕਟਰ ਦੇ ਵਿਚਾਰੇ ਦੇ ਇੱਥੇ ਤਲਵਾਰ ਲੱਗੀ ਆ, 4 ਟਾਂਕੇ ਤੇ ਇੰਸਪੈਕਟਰ ਸਾਹਿਬ ਦੇ ਲੱਗੇ ਨੇ। ਸੋ ਇਸ ਕਰਕੇ ਮੇਰੀ ਇਹ ਅਪੀਲ ਹੈ ਕਿ ਇਹਨਾਂ ਸਾਰੇ ਲੋਕਾਂ ਨੂੰ ਵੀ ਇਹੋ ਜਿਹੇ ਕੰਮਾਂ ਤੋਂ ਗੁਰੇਜ਼ ਕਰੋ ਤੇ ਜੇ ਇਹਨਾਂ ਕੋਈ ਗਲਤੀ ਕੀਤੀ ਆ ਤੇ ਆ ਕੇ ਬਾਬਾ ਦੀਪ ਸਿੰਘ ਦੇ ਦਰ ਤੇ ਮਾਫੀ ਮੰਗਣ। ਸੋ ਇਸ ਕਰਕੇ ਮੈਂ ਅੱਜ ਸਾਰਾ ਇਨਸੀਡੈਂਟ ਡਿਸਕਸ ਕਰਨਾ ਚਾਹੁੰਦਾ ਸੀ।
ਕੈਪਟਨ ਸਾਹਿਬ, ਜਦੋਂ ਵਿਵਾਦ ਹੋਣ ਤੋਂ ਕੁਝ ਟਾਈਮ ਪਹਿਲਾਂ ਜਦੋਂ ਮੀਡੀਆ ਇੱਥੇ ਕਵਰੇਜ ਕਰਨ ਲਈ ਪਹੁੰਚਦਾ ਹੈ ਤਾਂ ਕੁਝ ਲੋਕ ਵੀ ਸਾਹਮਣੇ ਆਉਂਦੇ ਨੇ ਜਿਹੜੇ ਕਹਿੰਦੇ ਨੇ ਵੀ ਇਹਨਾਂ ਨੇ ਆਪਣੀ ਨਿੱਜੀ ਜਾਇਦਾਦ ਬਣਾਇਆ ਗੁਰਦੁਆਰਾ ਸਾਹਿਬ ਨੂੰ ਤੇ ਜਿਹੜੀ ਉੱਥੇ ਕਮੇਟੀ ਆ ਉਹ ਇਹਨਾਂ ਦੇ ਪਰਿਵਾਰਕ ਮੈਂਬਰ ਹੀ ਆ, ਉਹ ਕੀ ਮਸਲਾ ਹੈ?
ਬਿਲਕੁਲ ਗਲਤ ਗੱਲ ਹੈ ਜੀ। ਇਹ ਸ਼ਹੀਦ ਬਾਬਾ ਦੀਪ ਸਿੰਘ ਰਜਿਸਟਰਡ ਫਾਊਂਡੇਸ਼ਨ ਹੈ। ਇਹ 1994 ਚ ਰਜਿਸਟਰ ਹੋਈ ਹੈ। ਪਿੰਡ ਦੇ ਜਿੰਨੇ ਰਿਸਪੈਕਟੇਬਲ ਸੀ, 40-50 ਇਹਦੇ ਮੈਂਬਰ ਨੇ, ਉਹਨਾਂ ਚੋਂ ਕੁਝ 15-20 ਦੀ ਤੇ ਡੈਥ ਵੀ ਹੋ ਚੁੱਕੀ ਆ। ਉਹ ਸਾਰਾ ਹੈਗਾ ਪ੍ਰਬੰਧ ਜਿਹੜਾ ਬਿਲਕੁਲ ਹਰ ਇੱਕ ਨੂੰ ਮਤਲਬ ਇਨਵੋਲਵ ਕਰਕੇ ਕੀਤਾ ਜਾਂਦਾ। ਹੁਣ ਅਕਸਰ ਕਰ ਇੰਨਾ ਵੱਡਾ ਮੇਲਾ ਲੱਗਣਾ, ਇੱਕ ਆਪਾਂ ਜਨਮ ਦਿਹਾੜਾ ਮਨਾਉਨੇ ਆ, ਉਹਦੇ ਅੰਦਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ, ਕਮੇਟੀਆਂ ਬਣੀਆਂ ਨੇ। ਅੱਛਾ, ਤੁਸੀਂ ਸਾਰੇ ਲੋਕਲ ਹੋ, ਤੁਸੀਂ ਅੱਗੇ ਵੀ ਆਉਂਦੇ ਹੋ, ਤੁਸੀਂ ਕਦੀ ਵੇਖਿਆ ਵੀ ਇਹ ਕਿਤੇ ਪਾਸੇ ਪ੍ਰਬੰਧ ਵੱਲੋਂ ਕਮਜ਼ੋਰੀ ਹੋਵੇ? ਇੱਕ ਹੀਰੇ ਵਰਗਾ ਬੰਦਾ ਇੱਥੇ ਪ੍ਰਧਾਨ ਬਣਾਇਆ, ਜਿਹਦੀ ਇਸ ਤਰ੍ਹਾਂ ਕਰਕੇ ਹੁੱਲੜਬਾਜ਼ੀ ਕਰਕੇ ਬੇਇੱਜ਼ਤੀ ਕੀਤੀ ਗਈ। ਇਸ ਕਰਕੇ ਇਹ ਇੱਕ ਨਿੰਦਣਯੋਗ ਚੀਜ਼ ਇਹਨਾਂ ਨੇ ਕੀਤੀ ਹੈ ਔਰ 100% ਸਟਰੋਂਗ ਲਫ਼ਜ਼ਾਂ 'ਚ ਅਸੀਂ ਨਿੰਦਦੇ ਹਾਂ ਇਸ ਇਹਨਾਂ ਨੇ।
ਕੈਪਟਨ ਸਾਹਿਬ, ਜਿਹੜੀ ਕਮੇਟੀ ਭੰਗ ਕਰਨ ਦੀ ਗੱਲ ਕਹੀ ਜਾ ਰਹੀ ਹੈ, ਉਹਨਾਂ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਰਜਿਸਟਰਡ ਬਾਡੀ ਹੈ। ਅਸੀਂ ਜਿਹੜਾ ਆਪਣਾ ਪੱਖ ਜਿਹੜਾ ਆ ਬੇਅਦਬੀ ਦੇ ਮੈਟਰ ਨੂੰ ਲਾ ਕੇ ਅਸੀਂ ਸਿੰਘ ਸਾਹਿਬ ਕੋਲ ਵੀ ਪੇਸ਼ ਹੋਏ ਆ, ਸ਼੍ਰੀ ਅਕਾਲ ਤਖਤ ਸਾਹਿਬ, ਉਹਨਾਂ ਨੂੰ ਇਹ ਅਸੀਂ ਆਪਣੀ ਫਰਿਆਦ ਲੈ ਕੇ ਗਏ ਆ। ਉਹਨਾਂ ਨੇ ਵੈਸੇ ਕਾਫੀ ਹੱਦ ਤੱਕ ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਕਿਹਾ ਅਸੀਂ ਇਨਸਾਫ ਤੁਹਾਨੂੰ ਦਵਾਂਗੇ ਜੋ ਵੀ ਠੀਕ ਹੈ। ਤੇ ਅਕਾਲ ਤਖਤ ਸਾਹਿਬ ਤੋਂ ਉੱਤੇ ਕੋਈ ਚੀਜ਼ ਨਹੀਂ, ਹਰ ਇੱਕ ਸਿੱਖ ਸਿਰ ਟੇਕਦਾ ਉਹਨਾਂ ਅੱਗੇ। ਸੋ ਇਸ ਕਰਕੇ ਉਹ ਹੁਣ ਉਹਨਾਂ ਨੇ ਦੱਸਣਾ ਕੀ ਹੋਣਾ, ਸਾਡੇ ਹੱਥ 'ਚ ਨਹੀਂ ਹੈਗਾ। ਹੁਣ ਉਹ ਸਮਝ ਲਓ ਸਾਡੀ ਇੱਕ ਕੋਰਟ ਹੀ ਆ, ਅਸੀਂ ਫਰਿਆਦ ਕੀਤੀ ਆ ਉਹਨਾਂ ਨੂੰ।
ਤੁਹਾਨੂੰ ਕੀ ਲੱਗਦਾ ਕੈਪਟਨ ਸਾਹਿਬ, ਜੇ ਮਤਲਬ 26 ਤਰੀਕ ਨੂੰ ਇਨਸੀਡੈਂਟ ਹੁੰਦਾ ਤੇ 28 ਤਰੀਕ ਨੂੰ ਜਿਹੜਾ ਇਹਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਕੀ ਮਤਲਬ ਸਾਬਤ ਕਰਨਾ ਚਾਹੁੰਦੇ ਹੋ?
ਨਹੀਂ, ਸਾਬਤ ਇਹਨੂੰ ਪੋਲੀਟਿਸਾਈਜ਼ ਕੀਤਾ ਗਿਆ। ਹੁਣ ਵੇਖੋ ਇਲੈਕਸ਼ਨਾਂ ਆਉਣ ਵਾਲੀਆਂ, ਇਹਦੇ ਅੰਦਰ ਆਪਣਾ ਜਿਹੜਾ ਏਰੀਆ ਹੈਗਾ ਇਹ ਇੱਕ ਪੰਥਕ ਏਰੀਆ, ਠੀਕ ਹੈ, ਇਹਦੇ ਅੰਦਰ ਕੋਈ ਸ਼ੱਕ ਨਹੀਂ। ਸਭ ਤੋਂ ਜ਼ਿਆਦਾ ਸੰਤਾਪ ਆਪਾਂ ਹੰਢਾਇਆ, ਅੱਜ ਵੀ ਹੰਢਾ ਰਹੇ ਹਾਂ, ਨਸ਼ਿਆਂ ਦੇ ਮੁੱਦੇ ਨੇ, ਕਈ ਕੁਝ ਹੈਗਾ। ਇਹਨੂੰ ਪੋਲੀਟਿਸਾਈਜ਼ ਕਰਨਾ, ਕੁਝ ਮੈਂ ਨਾਂ ਨਹੀਂ ਲੈਂਦਾ, ਮੈਂ ਕੁਝ ਲੀਡਰਾਂ ਨੇ, ਨਾਂ ਤੁਹਾਨੂੰ ਪਤਾ ਸਾਰਿਆਂ ਨੂੰ, ਪੋਲੀਟੀਕਲ ਲੀਡਰ ਜਿਹੜੇ ਨੇ ਉਹਨਾਂ ਨੇ ਇਹਨੂੰ ਐਕਸਪਲੋਇਟ ਐਵੇਂ ਕੀਤਾ ਕਿ ਹੁੱਲੜਬਾਜ਼ੀ ਹੋਏਗੀ, ਵਿਵਾਦਿਤ ਜਿਹੜਾ ਭੜਕਾਊ ਕੰਮ ਕਰਾਂਗੇ, ਉਹਦੇ ਨਾਲ ਜਿਹੜਾ ਆਪਣਾ ਵਿਵਾਦ ਵਧੇਗਾ ਤੇ ਉਹਦੇ ਨਾਲ ਉਹਨਾਂ ਦਾ ਵੀ ਦਾਲ ਫੁਲਕਾ ਚੱਲਦਾ। ਆਹ ਗੱਲ ਹੈ, ਉਹਨਾਂ ਨੂੰ ਵੀ ਪੈਸੇ ਬਾਹਰੋਂ ਆਉਂਦੇ ਆ, ਇਕੱਠੇ ਹੁੰਦੇ ਆ ਪੈਸੇ। ਸੋ ਇਸ ਕਰਕੇ ਆਹੀ ਆ ਮਸਲਾ ਤਾਂ ਆ, ਹੋਰ ਕੋਈ ਮਸਲਾ ਹੈ ਹੀ ਨਹੀਂ ਹੈ।
ਇੱਕ ਸੋਸ਼ਲ ਮੀਡੀਆ ਤੇ ਪੋਸਟਾਂ ਜਿਹੜੀਆਂ ਪਾਈਆਂ ਜਾ ਰਹੀਆਂ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਬਾਰ-ਬਾਰ ਕਿ ਜਿਵੇਂ ਲੰਗਰ ਹਾਲ ਆ ਜਾਂ ਹੋਰ ਜਗ੍ਹਾਵਾਂ ਨੇ, ਉੱਥੇ ਇਹਨਾਂ ਜਿਹੜਾ ਕਮੇਟੀ ਵੱਲੋਂ ਇੱਕ ਬਾਊਂਸਰ ਲਗਾਏ ਗਏ ਆ, ਉਹ ਉਹਦੇ ਸੰਬੰਧੀ ਕੀ ਕਹਿਣਾ ਜੀ?
ਇਹ ਬਾਊਂਸਰ ਜਿਹੜੇ ਲੱਗੇ ਨੇ, ਇਹ ਸੀਗੇ ਟ੍ਰੈਫਿਕ ਮੈਨੇਜਮੈਂਟ ਵਾਸਤੇ। ਇੰਨਾ ਰਸ਼ ਹੁੰਦਾ, ਵੇਖੋ ਮੈਂ 21 22 ਤਰੀਕ ਨੂੰ ਆਇਆ, ਮੈਂ 21 22 ਤਰੀਕ ਨੂੰ ਮੱਥਾ ਟੇਕ ਕੇ ਤੇ ਮੈਂ ਵਾਪਸ ਗਿਆ। ਮੈਂ ਉਦਣ ਇੱਥੇ ਨਹੀਂ ਸੀ ਜਿੱਦਣ ਇਹ ਸਾਰਾ ਵਿਵਾਦ ਹੋਇਆ। ਪਰ ਇਹ ਬਾਊਂਸਰ ਜਿਹੜੇ ਨੇ, ਇਹ ਵੀ ਨਹੀਂ ਵੀ ਇਹ ਪਹਿਲੀ ਵਾਰੀ ਆ। ਇਹ ਟ੍ਰੈਫਿਕ ਮੈਨੇਜਮੈਂਟ, ਹੁਣ ਪੁਲਿਸ ਫੋਰਸ ਵੀ ਕਿੰਨੀ ਆ ਇੱਥੇ ਥਾਣੇ 'ਚ, ਜੇ 100 ਬੰਦਾ ਹੋਊਗਾ, 200 ਹੋਏਗਾ, ਤੇ ਉਹ ਆਪਾਂ ਨੂੰ ਇੰਨਾ ਵੱਡਾ ਜਿਹੜਾ ਚੰਗਾ ਪ੍ਰਬੰਧ ਕਰਨ ਵਾਸਤੇ ਆਪਾਂ ਨੂੰ ਲੋਕੀ ਦੇ ਬਾਹਰੋਂ ਲਿਆਉਣੇ ਪੈਂਦੇ ਆ। ਆਹ ਗੱਲ ਸੀ। ਬਾਊਂਸਰ ਕੋਈ ਅਸੀਂ ਕੋਈ ਲੜਾਈ ਥੋੜੀ ਕਰਾਉਣੀ ਸੀ। ਫਿਰ ਕਬੱਡੀ ਬਾਹਰ ਹੋ ਰਹੀ ਆ, ਦੀਵਾਨ ਹਾਲ 'ਚ ਹੋ ਰਿਹਾ, ਹਰ ਇੱਕ ਥਾਂ ਮੈਨੇਜਮੈਂਟ ਕਰਨਾ ਪੈਂਦਾ, ਇਹ ਹਾਇਰ ਕਰਨੀਆਂ ਪੈਂਦੀਆਂ ਏਜੰਸੀਆਂ। ਹਾਂਜੀ,
ਮੇਨ ਮੁੱਦਾ ਉਹਨਾਂ ਦੇ ਇਹੀ ਸੀਗਾ ਕਿ ਜਦੋਂ ਵਿਵਾਦ ਹੁੰਦਾ ਹੈ ਤਾਂ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਆ ਉਹ ਲਗਾਉਣ ਤੋਂ ਹੁੰਦਾ, ਕਹਿੰਦੇ ਵੀ ਉਹ ਫੋਟੋ ਨਹੀਂ ਲਗਾਉਣੀ, ਤੁਸੀਂ ਇੱਥੇ ਬਾਬਾ ਦੀਪ ਸਿੰਘ ਦੀ ਫੋਟੋ ਲਗਾ ਸਕਦੇ ਜੋ ਜਾਂ ਦਸਾਂ ਗੁਰੂਆਂ ਦੀ ਲਗਾ ਸਕਦੇ। ਵਿਵਾਦ ਇਸ ਚੀਜ਼ ਤੋਂ ਖੜਾ ਆਇਆ ਹੈ।
ਨਹੀਂ, ਉਹ ਤੇ ਵੇਖੋ ਇਹਨਾਂ ਨੇ ਮਾਫੀ ਵੀ ਮੰਗ ਲਈ।
ਜੀ।
ਅੱਛਾ, ਫਿਰ ਇਹ ਨਹੀਂ ਵੀ ਸੰਤਾਂ ਦੀ ਫੋਟੋ ਤੇ ਤੁਸੀਂ ਜਾ ਕੇ ਵੇਖੋ ਅੱਗੇ ਵੀ ਲੱਗੀਆਂ ਨੇ, ਤੁਸੀਂ ਸਾਰੇ ਆਉਂਦੇ ਜੇ ਲੰਗਰ ਹਾਲ 'ਚ ਆਪਾਂ ਜਾਂਦੇ ਆ, ਉੱਥੇ ਵੀ ਸੰਤਾਂ ਦੀ ਫੋਟੋ ਲੱਗੀ ਹੈ। ਅੱਛਾ, ਫਿਰ ਜਿਹੜੀਆਂ 30 ਸੰਸਥਾਵਾਂ ਹੋਰ ਨੇ ਜਿਨ੍ਹਾਂ ਨੇ ਸਟਾਲ ਲਾਏ ਆ, ਉਹ ਸਾਰੇ ਸਟਾਲਾਂ ਦੇ ਅੰਦਰ ਸੰਤਾਂ ਦੀ ਫੋਟੋ ਆ, ਬੰਦੀ ਸਿੰਘਾਂ ਦੀ ਫੋਟੋ ਆ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫੋਟੋ ਆ। ਜਿਹੜੇ ਇਹ ਸਾਡੇ ਗੁਰੂ ਸਮਾਨ ਇਹ ਸਾਰੇ ਆਪਣੇ ਯੋਧੇ ਹੋਏ ਆ ਸਿੱਖ ਕੌਮ ਦੇ, ਇਹ ਹੋ ਸਕਦਾ ਵੀ ਇਹ ਉਹਨਾਂ ਦੀ ਇੱਜ਼ਤ ਨਾ ਕਰਨ? ਇਹ ਗਲਤ ਬਿਲਕੁਲ ਆਰੋਪ ਲਾਇਆ ਔਰ ਇਹਨੂੰ ਵਾਇਰਲ ਕੀਤਾ ਗਿਆ ਆਲ ਓਵਰ ਦਾ ਵਰਲਡ ਕਿ ਕੱਲ ਨੂੰ ਇਲੈਕਸ਼ਨ ਆਉਣੀ ਆ, ਡਾਲਰ ਆਉਣੇ ਆ। ਆਹ ਚੀਜ਼ ਆ, ਹੋਰ ਗੱਲ ਕੋਈ ਨਹੀਂ ਹੈ।
ਠੀਕ ਸਰ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਫੇਰ ਜੀ, ਬਹੁਤ ਬਹੁਤ ਧੰਨਵਾਦ।